ਬਲੌਗ veerpal kaur ਦੇ ਵਿੱਚ ਤੁਹਾਡਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਜੀ। ਹੋਰ ਸੁਣਾਓ, ਕਿਵੇਂ ਠੀਕ ਠਾਕ ਹੋ? ਅਸੀਂ ਵੀ ਠੀਕ ਠਾਕ ਹਾਂ ਜੀ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਆਪਣੀ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ। ਬਹੁਤ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ ਤੇ ਬਹੁਤ ਤਹਿ ਦਿਲੋਂ ਧੰਨਵਾਦ ਤੁਸੀਂ veerpal kaur vlogs ਨੂੰ ਵੀ ਤੁਸੀਂ ਮੈਨੂੰ ਇੰਨਾ ਜ਼ਿਆਦਾ ਪਿਆਰ ਦਿੱਤਾ। ਤਹਿ ਦਿਲੋਂ ਧੰਨਵਾਦ ਕਰਦੇ ਆਪਾਂ ਤੁਹਾਡਾ, ਤੁਸੀਂ ਮੈਨੂੰ ਬਹੁਤ ਰਿਸਪੌਂਸ ਦਿੱਤਾ ਤੇ ਤਾਂ ਹੀ ਫਿਰ ਆਪਾਂ ਹੁਣ ਵੀਡੀਓ ਜਲਦੀ ਪਾਇਆ ਕਰਾਂਗੇ ਉਹਦੇ 'ਤੇ, ਕਿਉਂਕਿ ਤੁਹਾਨੂੰ ਦੱਸਿਆ ਵੀ ਹੁਣ ਆਪਣਾ ਸੀਜ਼ਨ ਆਪਣਾ ਪੂਰਾ ਚੱਲ ਪਿਆ ਇਹ, ਤੇ ਜਿਹੜੀ ਚੀਜ਼ ਬਣਿਆ ਕਰੂਗੀ ਤੇ ਮੈਂ ਤੁਹਾਨੂੰ ਦਿਖਾਇਆ ਕਰੂੰ, ਦੱਸਿਆ ਕਰੂੰਗੀ। ਤੇ ਬਹੁਤ ਤੁਸੀਂ ਮੈਨੂੰ ਪਿਆਰ ਦਿੱਤਾ ਇਸ ਬਲੌਗ ਨੂੰ ਵੀ। ਚਲੋ ਜੀ, ਅੱਜ ਆਪਾਂ ਗੋਲ ਗਲੇ ਦੀ ਕੋਟੀ ਬਣਾਈ ਆ ਤੇ ਤੁਹਾਨੂੰ ਦਿਖਾਉਣੀ ਆ। ਕੋਟੀ ਤਾਂ ਹਜੇ ਵੈਸੇ ਆਪਾਂ ਸਿਲਾਈ ਗੋਲ ਗਲਾ ਬਣਾਉਣਾ। ਗੋਲ ਗਲੇ ਬਣਾਉਣ ਤੋਂ ਪਹਿਲਾਂ ਮੈਂ ਕਿਹਾ ਭੈਣਾਂ ਨੂੰ ਦਿਖਾ ਦਾਂ ਕਿੰਨੀ ਕਾਟ ਪਊਗੀ ਇਹਨਾਂ 'ਚ, ਕਿੰਨੇ ਕਿੰਨੇ ਹਰ ਵਾਰੀ ਆਪਾਂ ਘਟਾਉਣੀ ਆ। ਤੇ ਲਓ ਜੀ ਦੇਖੋ, ਪਹਿਲਾਂ ਤਾਂ ਦੇਖੋ ਆਪਾਂ ਸੂਟ ਸਿਲਾਈ ਕਰਕੇ ਹਟੀਆਂ ਹਨਾ, ਬਸ ਹੁਣੀ ਹਜੇ ਸੂਟ ਸਿਲਾਈ ਕੀਤਾ ਸੀਗਾ ਤੇ ਮੈਂ ਕਿਹਾ ਚਲੋ ਮੈਂ ਆਵਦੀ YouTube family ਭੈਣਾਂ ਨੂੰ ਦਿਖਾਉਣੀ ਆ, ਕਿਉਂਕਿ ਤੁਹਾਨੂੰ ਵੀ ਇਸ ਤਰ੍ਹਾਂ ਆਈਡੀਆ ਰਹੂਗਾ ਵੀ ਭੈਣ ਵੀ ਡੇਲੀ ਰੂਟੀਨ 'ਚ ਕੀ ਕੀ ਕੰਮ ਕਰਦੀ ਆ। ਲਓ ਜੀ, ਕੱਲ੍ਹ ਮੈਂ ਪਿੰਡ ਕਾਲੇ ਕਾਲੇ ਬਲੌਗ 'ਚ ਵੀ ਕੱਲ੍ਹ ਕਿਸੇ ਰੈੱਡ ਕਲਰ ਦਾ ਸਿਉਂਤਾ ਤੇ ਅੱਜ ਆਪਾਂ ਸਿਉਂਤਾ ਮੈਰੂਨ ਜਿਹੇ ਕਲਰ ਦਾ ਤੇ ਰੈੱਡ ਨਾਭੀ ਜੀ ਆਪਾਂ ਪਾਈਪਿੰਗ ਲਾਈ ਆ। ਤੇ ਇਹ ਵੀ ਕਿਉਂਕਿ ਆਪਣਾ ਕੰਮ ਹੀ ਚੱਲਦਾ ਵਧੀਆ ਆਪਣਾ, ਮੈਨੂੰ ਇਹ ਵੀ ਕੰਮ ਕਰਨ ਦਾ ਬਹੁਤ ਜ਼ਿਆਦਾ ਸ਼ੌਂਕ ਆ। ਆਪਾਂ ਬਾਹਾਂ 'ਤੇ ਪਾਈਪਿੰਗ ਲਾਤੀ ਤੇ ਆਪਾਂ ਗਲੇ 'ਤੇ ਵੀ ਪਾਈਪਿੰਗ ਲਾਤੀ। ਜਿਹੜਾ ਕੱਲ੍ਹ ਨੂੰ ਸਿਲਾਈ ਕਰਾਂਗੇ ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ, ਕੱਲ੍ਹ ਨੂੰ ਹੋ ਸਕਦਾ ਡਨ ਹੋ ਜੇ ਜਾਂ ਪਰਸੋਂ ਤੱਕ। ਤੇ ਗਲੇ 'ਤੇ ਲਾਤੀ। ਲਓ ਜੀ, ਪ੍ਰੈਸ ਕਰਨਾ ਤੇ ਤਰਪਾਈ ਕਰਨਾ ਰਹਿ ਗਿਆ। ਰੀਲ ਧਾਗਾ ਕੋਲੇ ਰੱਖ ਲਿਆ ਕਿਉਂਕਿ ਸਵੇਰੇ ਉਹਨਾਂ ਨੂੰ ਸੂਟ ਚਾਹੀਦਾ, ਸ਼ੁੱਕਰਵਾਰ ਨੂੰ ਵਿੱਚ ਦੀ ਆਪਾਂ ਤਰਪਾਈ ਵੀ ਕਰਕੇ ਦੇਵਾਂਗੇ। ਤੇ ਲਓ ਜੀ, ਇਹ ਸੂਟ ਵੀ ਆਪਣੇ ਕੋਲੋਂ ਲਿਆ ਸੀ, ਪਿਓਰ ਦੇ ਦੁਪੱਟੇ ਵਾਲਾ ਸੂਟ ਆ ਇਹ, ਤੇ ਆਪਣੇ ਕੋਲ ਹੀ ਲਿਆ ਸੀਗਾ। ਤੇ ਇਹ ਵੀ ਸੂਟ ਪਿਓਰ ਦੇ ਦੁਪੱਟੇ ਵਾਲਾ ਅੱਠ ਸੌ ਦਾ ਲਾਇਆ ਇਹਨਾਂ ਨੂੰ, ਉਹਦੇ ਸੇਮ ਕਲਰ ਨਾਲ ਦਾ ਹੀ ਆ। ਤੇ ਤਿੰਨ ਸੌ ਰੁਪਈਆ ਸਿਲਾਈ ਤੇ ਗਿਆਰਾਂ ਸੌ ਰੁਪਈਆ ਆਪਣਾ। ਸਵੇਰੇ ਫਿਰ ਆਪਾਂ ਉਹ ਫੜ ਕੇ ਲੈ ਜਾਣਗੇ, ਕਿਉਂਕਿ ਮੈਂ ਤੁਹਾਨੂੰ ਦੱਸਦਾ ਵੀ ਆਪਾਂ ਜੀ ਇਹ ਵੀ ਕੰਮ ਆਪਣਾ ਨਾਲ ਦੀ ਨਾਲ ਚੱਲਦਾ ਵਾ। ਲਓ ਜੀ, ਸੂਟ ਰੱਖਣ ਲੱਗੀ ਤੇ ਮਗਰ ਹੀ ਇਹ ਖਿਸਕ ਗਿਆ। ਤੇ ਲਓ ਜੀ, ਆਪਾਂ ਤੁਹਾਨੂੰ ਦਿਖਾਉਣੇ ਆ ਹੁਣ ਗੋਲ ਗਲੇ ਦੀ ਕੋਟੀ। ਇੱਧਰ ਪਕਾ ਲਈਏ, ਜਾਕਟ ਤਿਆਰ ਕਰੀਏ, ਕੋਟੀ ਤਿਆਰ ਕਰੀ, ਤੁਹਾਨੂੰ ਤੁਹਾਨੂੰ ਬਣ ਕੇ ਤਿਆਰ ਤੁਹਾਨੂੰ ਇਹ ਵੀ ਦਿਖਾਵਾਂਗੇ, ਕਿਉਂਕਿ ਆਪਾਂ ਇਸ ਤਰ੍ਹਾਂ ਟਾਈਮ ਵੀ ਟਾਈਮ ਟੇਬਲ ਬਣਾ ਰੱਖਿਆ ਹੁੰਦਾ ਵੀ ਇੰਨੇ ਵਜੇ ਤੱਕ ਆਪਾਂ ਆਹ ਕੰਮ ਕਰਨਾ, ਇੰਨੇ ਵਜੇ ਤੱਕ ਆਹ ਕੰਮ ਕਰਨਾ ਗਾ। ਤੇ ਲਓ ਜੀ ਦੇਖੋ, ਇਹ ਆਪਾਂ ਗੋਲ ਗਲਾ ਬਣਾਇਆ ਹੈਗਾ। ਲਓ ਜੀ, ਤੁਹਾਨੂੰ ਦਿਖਾਉਣੇ ਆ ਤੁਹਾਨੂੰ ਥੱਲੇ। ਲਓ ਜੀ, ਇਹ ਕੋਟੀ ਆ ਪੂਰੀਆਂ ਬਾਹਾਂ ਵਾਲੀ ਆ ਤੇ ਇਹ ਬਣ ਕੇ ਤਿਆਰ ਆ। ਪਿਛਲੀ ਸਾਈਡ ਆਪਣਾ ਰਹਿ ਗਿਆ ਬਣਾਉਣ ਵਾਲਾ ਤੇ ਉਹ ਬਣੀ ਜਾਂਦਾ ਹੈਗਾ। ਦੇਖੋ ਜੀ, ਬਹੁਤ ਸੋਹਣੀ ਆ। ਇਹ ਧੋਣ ਵਾਲੀ, ਵਾਸ਼ ਕਰਨ ਵਾਲੀ ਆ, ਕਈ ਵਾਰ ਸਿਲਾਈਆਂ ਦੇ ਰੰਗ ਚੜ੍ਹ ਜਾਂਦੇ। ਦੇਖੋ ਜੀ, ਇਹ ਪੂਰੀ ਬਣ ਕੇ ਤਿਆਰ ਹੋਈ ਤੇ ਤੁਹਾਨੂੰ ਫੇਰ ਵੀ ਆਪਾਂ ਦਿਖਾਵਾਂਗੇ। ਦੇਖੋ ਜੀ, ਆਪਾਂ ਤੁਹਾਨੂੰ ਅੱਜ ਦਿਖਾਉਣ ਲੱਗੇ ਗੋਲ ਗਲਾ, ਤੇ ਤੁਸੀਂ ਵੀ ਇਸ ਤਰ੍ਹਾਂ ਗੋਲ ਗਲੇ ਦੀ ਬਣਾਉਣੀ ਹੋਵੇ। ਇਹਨਾਂ ਨੇ ਦੋ ਸੀ ਇਕੱਠੀਆਂ, ਇੱਕ ਫਿਰ ਆਪਾਂ ਵੀ ਗਲੇ ਦੀ ਬਣਾਈ ਆ ਤੇ ਇੱਕ ਆਪਾਂ ਐਂ ਕਰਤੀ ਸੀ। ਪਹਿਲਾਂ ਉਹ ਉਹਨਾਂ ਦੀ ਤਿਆਰ ਕਰਤੀ ਚਿੱਟੇ ਰੰਗ ਦੀ, ਬਹੁਤ ਜ਼ਿਆਦਾ ਪਸੰਦ ਆਈ ਤੇ ਫਿਰ ਚਲੋ ਉਹ ਕਹਿੰਦੇ ਵੀ ਇੱਕ ਸਾਨੂੰ ਹੋਰ ਬਣਾ ਕੇ ਦਿਓ। ਫਿਰ ਪੀਚ ਕਲਰ ਦੀ ਆਪਾਂ ਤਿਆਰ ਕਰੀ ਜਾਂਦੇ ਹਾਂ। ਤੇ ਬਹੁਤ ਸੋਹਣੀ, ਮਿਹਨਤ ਵੀ ਬਹੁਤ ਲੱਗਦੀ ਤੇ ਲਵਾਈ ਚੜਾਈ ਵੀ ਬਹੁਤ ਆ। ਤੁਹਾਨੂੰ ਪ੍ਰੋਪਰ ਬਣ ਕੇ ਤਿਆਰ ਹੋਈ ਤੁਹਾਨੂੰ ਫਿਰ ਵੀ ਮੈਂ ਦੱਸੂਗੀ ਵੀ ਕਿੰਨੀ ਆਪਾਂ ਲਵਾਈ ਰੱਖੀ ਆ ਤੇ ਕਿੰਨਾ ਜੋਟੇ ਥੱਲੇ ਪਾ ਕੇ ਤਾਂ ਵਧਾਏ ਆ, ਕਿੰਨੇ ਆਪਾਂ ਮੋਢੇ ਰੱਖਿਆ, ਤੁਹਾਨੂੰ ਸਾਰਾ ਦੱਸਾਂਗੇ ਆਪਾਂ। ਤੇ ਕੇਰਾ ਵੈਸੇ ਕਿ ਵੀਡੀਓ ਜ਼ਿਆਦਾ ਲੰਬੀ ਹੋ ਜਾਵੇ, ਕੇਰਾ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਗੋਲ ਗਲਾ ਬਣਾਉਣਾ। ਦੇਖੋ ਜੀ, ਆਪਾਂ ਇੱਥੋਂ ਅੱਧ ਤੋਂ ਕਰ ਲਏ ਸੀਗੇ। ਦੇਖੋ, ਇਹ ਸਾਰੇ ਜੋਟੇ ਇੱਥੋਂ ਆਪਾਂ ਪਹਿਲਾਂ ਮੋਢਾ ਘਟਾਤਾ ਸੀਗਾ। ਮੋਢੇ ਤੋਂ ਬਾਅਦ 'ਚ ਆਪਾਂ ਦਸ ਬਾਰਾਂ ਸਿਲਾਈਆਂ ਪਾ ਕੇ ਉੱਪਰੋਂ ਆਪਾਂ ਗਲਾ ਘਟਾਇਆ ਗਾ, ਕਿਉਂਕਿ ਆਪਾਂ ਨਾਲੋਂ ਨਹੀਂ ਗਲਾ ਘਟਾਉਂਦੇ। ਜੇ ਆਪਾਂ ਨਾਲੋਂ ਗਲਾ ਘਟਾ ਤੇ ਕਢਵਾਉਂਦੇ ਸੀ ਤਾਂ ਫਿਰ ਜ਼ਿਆਦਾ ਵੱਡਾ ਗਲਾ ਬਣਦਾ ਵਾ, ਕਿਉਂਕਿ ਇਹਦੇ ਜੋਟੇ ਬਹੁਤ ਜ਼ਿਆਦਾ ਸੀਗੇ ਤੇ ਫਿਰ ਆਪਾਂ ਨੂੰ ਲੋੜ ਨਹੀਂ ਹੈਗੀ ਵੀ ਇੱਥੋਂ, ਕਿਉਂਕਿ ਜ਼ਿਆਦਾ ਫਿਰ ਆਹ ਚੀਜ਼ ਤੋਂ ਆ ਕੇ ਫਿਰ ਇਹ ਜ਼ਿਆਦਾ ਨੀਵਾਂ ਬਣ ਜਾਣਾ ਸੀਗਾ। ਫਿਰ ਆਪਾਂ ਦਸ ਬਾਰਾਂ ਸਿਲਾਈਆਂ ਉੱਪਰੋਂ ਪਾ ਕੇ ਤੇ ਫਿਰ ਆਪਾਂ ਕਟਾਈ ਕੀਤੀ। ਤੁਸੀਂ ਵੀ ਇਸ ਤਰ੍ਹਾਂ ਬਣਾਇਆ ਕਰੋ ਕਿ ਜਿਹੜਾ ਆਪਾਂ ਨਾਲ ਦੇ ਘਟਾਉਣਾ ਸ਼ੁਰੂ ਕਰ ਦਿੰਦੇ ਹਾਂ, ਉਹ ਗਲਾ ਨਾ ਥੱਲੇ ਨੀਵਾਂ ਜ਼ਿਆਦਾ ਹੋ ਜਾਂਦਾ ਵਾ। ਤੇ ਫਿਰ ਆਪਾਂ ਇਹ ਦਸ ਬਾਰਾਂ ਸਿਲਾਈਆਂ ਪਾ ਕੇ ਤੇ ਫਿਰ ਆਪਾਂ ਆਹ ਕਟਾਈ ਸ਼ੁਰੂ ਕੀਤੀ ਸੀ ਇੱਥੋਂ ਆਹ ਚੀਜ਼ ਦੀ। ਦੇਖੋ ਜੀ, ਤੇ ਇਹ ਬਣੂਗਾ ਗੋਲ ਗਲਾ। ਜਦੋਂ ਗੋਲ ਗਲਾ ਬਣ ਕੇ ਤਿਆਰ ਹੋਊਗਾ, ਤੁਹਾਨੂੰ ਫੇਰ ਵੀ ਦਿਖਾਵਾਂਗੇ, ਤੁਹਾਨੂੰ ਫਿਰ ਵੀ ਦੱਸਾਂਗੇ ਵੀ ਆਪਾਂ ਕਿੰਨੇ ਕਿੰਨੇ ਜੋਟੇ ਇੱਧਰੋਂ ਚੱਕਦੇ ਹਾਂ। ਸੇਮ ਚੱਕਾਂਗੇ ਇੱਧਰੋਂ ਵੀ ਤੇ ਇੱਧਰੋਂ ਵੀ, ਤਾਂ ਤੁਹਾਨੂੰ ਫੇਰ ਦਿਖਾਵਾਂਗੇ। ਦੇਖੋ ਜੀ, ਆਪਾਂ ਕਟਾਈ ਪਾਤੀ ਸੀ ਗੋਲ ਗਲੇ ਦੀ। ਤੁਸੀਂ ਵੀ ਬਣਾਉਣਾ ਗੋਲ ਗਲਾ, ਤੁਸੀਂ ਵੀ ਇਸ ਤਰ੍ਹਾਂ ਬਣਾਇਓ। ਆਪਾਂ ਅੱਧੋ ਅੱਧੀ ਕਰ ਲਿਆ ਸੀ ਆਹ ਚੀਜ਼ ਤੇ ਇੱਥੋਂ ਅੱਧੋ ਅੱਧੀ ਕਰ ਲਿਆ ਸੀ ਆਹ ਤੇ ਆਹ ਚੀਜ਼ ਅੱਧੋ ਅੱਧੀ ਕਰਕੇ ਪੰਜ ਕੁੰਡੇ ਆਪਾਂ ਹਰ ਵਾਰੀ ਘਟਾਈ ਗਏ। ਪੰਜ ਕੁੰਡੇ ਇੱਥੋਂ ਘਟਾ ਲਏ, ਪੰਜ ਇੱਥੋਂ ਘਟਾ ਲਏ, ਪੰਜ ਪੰਜ ਘਟਾਉਂਦੇ ਘਟਾਉਂਦੇ ਆਪਾਂ ਗੋਲ ਕਰ ਲਿਆ ਆਹ ਚੀਜ਼। ਪੰਜ ਪੰਜ ਕੁੰਡੇ ਆਪਾਂ ਘਟਾਉਂਦੇ ਗਏ। ਤੇ ਉੱਪਰੋਂ ਇਹ ਹੈਗੀ ਜੈਂਟਸ ਕੋਟੀ ਫੁੱਲ ਆ ਨਾ, ਉੱਤੋਂ ਆਪਾਂ ਚੌਦਾਂ ਜੋਟੇ ਰੱਖ ਲਏ। ਤੁਸੀਂ ਪੰਦਰਾਂ ਰੱਖ ਲਓ, ਸੋਲਾਂ ਰੱਖ ਲਓ, ਪਰ ਆਪਾਂ ਚੌਦਾਂ ਜੋਟੇ ਆਹ ਚੀਜ਼ ਰੱਖ ਲਏ, ਘਟਾਉਂਦੇ ਗਏ ਨਾ।
ਆਹ ਜੋਟੇ ਆਪਾਂ ਚੌਦਾਂ ਰੱਖ ਲਏ ਤੇ ਵਧੀਆ ਪ੍ਰੋਪਰ ਸਹੀ ਆਊਗੀ। ਹੁਣ ਠੀਕ ਹੈ ਪੁੱਤ? ਹਾਂ, ਬਸ ਇੱਕ ਮਿੰਟ। ਤੇ ਇਹ ਆਪਾਂ ਪੰਜ ਪੰਜ ਕੁੰਡੇ ਘਟਾਉਂਦੇ ਘਟਾਉਂਦੇ ਗਏ ਤੇ ਆਪਣੀ ਚੌਦਾਂ ਚੌਦਾਂ ਜੋਟੇ ਇੱਥੇ ਰਹਿ ਗਏ ਸੀ, ਫਿਰ ਆਪਾਂ ਸਿੱਧਾ ਹੀ ਬਣਾ ਲਿਆ ਸੀਗਾ। ਦੇਖੋ ਜੀ, ਗਲਾ ਜਦੋਂ ਪੂਰਾ ਬਣ ਕੇ ਤਿਆਰ ਹੋਇਆ, ਤੁਹਾਨੂੰ ਫੇਰ ਵੀ ਦਿਖਾਵਾਂਗੇ। ਤੁਹਾਨੂੰ ਬਹੁਤ ਸੋਹਣਾ ਬਣ ਕੇ ਤਿਆਰ ਹੋ ਗੋਲ ਗਲਾ ਇਹ। ਦੇਖੋ ਜੀ, ਤੇ ਬਸ ਤੁਸੀਂ ਇੰਨਾ ਧਿਆਨ ਰੱਖਿਓ, ਕਿਸੇ ਬੱਚੇ ਦੀ ਬਣਾਉਣੀ ਆ, ਆਪਦੀ ਬਣਾਉਣੀ ਆ, ਤੁਸੀਂ ਪ੍ਰੋਪਰ ਇੱਥੋਂ ਨਾ ਕਟਾਈ ਪਾਇਓ, ਆਹ ਚੀਜ਼ ਤੋਂ ਕਟਾਈ ਨਾ ਪਾਇਓ, ਗਲਾ ਫਿਰ ਬਹੁਤ ਵੱਡਾ ਬਣ ਜਾਂਦਾ ਵਾ। ਇੱਥੋਂ ਬਣ ਕੇ ਇਹ ਫਿਰ ਕਟਾਈ ਸ਼ੁਰੂ ਕਰਿਓ, ਫਿਰ ਗਲਾ ਬਹੁਤ ਵਧੀਆ ਗੋਲ ਬਣਦਾ ਫਿੱਟ। ਚਲੋ ਜੀ ਠੀਕ ਆ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਆਪਣੀ ਵੀਡੀਓ ਕਿੱਦਾਂ ਦੀ ਲੱਗਦੀ। ਬਹੁਤ ਧੰਨਵਾਦ ਤੁਹਾਡਾ, ਤੁਸੀਂ ਮੈਨੂੰ ਦੀ veerpal kaur vlogs 'ਚ ਵੀ ਇੰਨਾ ਜ਼ਿਆਦਾ ਪਿਆਰ ਦਿੱਤਾ। ਕੋਈ ਗੱਲ ਨਹੀਂ, ਆਪਾਂ ਨਵੀਆਂ ਤੋਂ ਨਵੀਆਂ ਵੀਡੀਓ ਲੈ ਕੇ ਆਇਆ ਕਰਾਂਗੇ ਤੇ ਡੇਲੀ ਵੀਡੀਓ ਪਾਇਆ ਕਰਾਂਗੇ, ਕੋਸ਼ਿਸ਼ ਕਰਿਆ ਕਰਾਂਗੇ ਵੀ ਡੇਲੀ ਵੀਡੀਓ ਪਾ ਕੇ ਆਪਾਂ ਤੁਹਾਨੂੰ ਦਿਖਾਈਏ। ਲਓ ਜੀ, ਜਦੋਂ ਬਣ ਕੇ ਤਿਆਰ ਹੋ ਗਈ ਤਾਂ ਫਿਰ ਵੀ ਆਪਾਂ ਤੁਹਾਨੂੰ ਸਾਰੀ ਲੰਬਾਈ ਚੌੜਾਈ ਬਾਰੇ, ਥੱਲੇ ਜੋਟੇ ਕਿੰਨੇ ਪਾਏ, ਉੱਪਰੋਂ ਕਿੰਨੇ ਵਧਾਏ ਆ, ਫਿਰ ਵੀ ਦੱਸਾਂਗੇ ਜਿਵੇਂ ਜਿਵੇਂ ਬਣ ਕੇ ਤਿਆਰ ਹੋ ਗਈ। ਚਲੋ ਜੀ ਠੀਕ ਹੈ, ਬਹੁਤ ਧੰਨਵਾਦ ਆਪਣੇ ਨਾਲ ਜੁੜਨ ਦਾ।